ਬੀਤੇ ਦਿਨ ਤੁਸੀਂ ਜਿਹੜਾ ਤੁਹਾਡਾ ਟੀਚਰਸ ਦਾ ਬੈਚ ਜਿਹੜਾ ਫਿਨਲੈਂਡ ਗਿਆ ਸੀਗਾ, ਤੇ ਸਟੇਟ ਗਵਰਨਮੈਂਟ ਜਿਹੜੀ ਪੰਜਾਬ ਸਰਕਾਰ ਹੈ, ਭਗਵੰਤ ਮਾਨ ਸਰਕਾਰ ਜਿਹੜਾ, ਉਹਨਾਂ ਵੱਲੋਂ ਜਿਹੜਾ ਤੁਹਾਨੂੰ ਕੱਲ ਸਨਮਾਨਿਤ ਕੀਤਾ ਗਿਆ ਜਾਂ ਕਹਿ ਲਈਏ ਜਾਂ ਤੇ ਬੀਤੇ ਦਿਨਾਂ ਤੋਂ ਕਾਫੀ ਜਿਹੜਾ ਚੱਲ ਰਿਹਾ, ਕੀ ਹੈਗਾ ਪੂਰਾ ਇਹ? ਕਦੋਂ ਜਿਹੜਾ ਬੈਚ ਗਿਆ ਸੀਗਾ? ਇਹ ਪਹਿਲਾ ਹੀ ਬੈਚ ਸੀਗਾ ਜਿਹੜਾ ਫਿ- ਫਿਨਲੈਂਡ ਗਿਆ ਸੀ, ਇਸ ਤੋਂ ਪਹਿਲੇ ਵੀ ਗਿਆ? ਤੇ ਤੁਹਾਡਾ ਕੀ ਦੇਖਣਾ ਹੈ?
ਇਹ ਪੰਜਾਬ ਸਰਕਾਰ ਦਾ ਉਪਰਾਲਾ ਸੀ। ਸਿੱਖਿਆ ਕ੍ਰਾਂਤੀ ਦਾ ਉਦੇਸ਼ ਲੈ ਕੇ ਪੰਜਾਬ ਸਰਕਾਰ ਜੋ ਕੰਮ ਸ਼ੁਰੂ ਕੀਤਾ ਹੈ, ਉਸ ਦੇ ਤਹਿਤ ਫਿਨਲੈਂਡ ਦੇਸ਼ ਜਿਹੜਾ ਹੈਗਾ, ਉਹ ਦੁਨੀਆ ਦਾ ਪ੍ਰਾਇਮਰੀ ਐਜੂਕੇਸ਼ਨ ਦੇ ਵਿੱਚ ਨੰਬਰ ਇੱਕ ਰੈਂਕ ਹਾਸਲ ਕਰਨ ਵਾਲਾ ਦੇਸ਼ ਹੈ ਲਗਾਤਾਰ ਕਈ ਸਾਲਾਂ ਤੋਂ। ਇਸ ਲਈ ਪੰਜਾਬ ਸਰਕਾਰ, ਸਾਡੇ ਸਿੱਖਿਆ ਵਿਭਾਗ ਨੇ ਅ, ਪ੍ਰਾਇਮਰੀ ਦੇ ਅਧਿਆਪਕਾਂ ਨੂੰ ਫਿਨਲੈਂਡ ਵਿਖੇ ਯੂਨੀਵਰਸਿਟੀ ਆਫ ਤੁਰਕੂ ਦੇ ਵਿੱਚ ਇੱਕੀ ਦਿਨ ਦੀ ਟ੍ਰੇਨਿੰਗ ਲਈ ਭੇਜਿਆ ਗਿਆ ਸੀ, ਜਿਹਦੇ ਵਿੱਚ ਅਸੀਂ ਬਹੱਤਰ ਲੋਕਾਂ ਦਾ ਬੈਚ ਸੀ, ਜਿਹਦੇ ਵਿੱਚ ਛੇ ਬੀਪੀਓ ਤੇ ਐਚਟੀ, ਸੀਐਚਟੀ ਤੇ ਈਟੀਟੀ ਅਧਿਆਪਕ ਸਨ। ਉਹਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ। ਫਿਨਲੈਂਡ ਦੀ ਯੂਨੀਵਰਸਿਟੀ ਆਫ ਤੁਰਕੂ ਦੇ ਵਿੱਚ ਇੱਕੀ ਦਿਨ ਦੀ ਟ੍ਰੇਨਿੰਗ ਅਸੀਂ ਅਕਤੂਬਰ ਦੀ ਅ, ਇੱਕੀ ਤਰੀਕ ਤੋਂ ਸ਼ੁਰੂ ਹੋ ਕੇ ਨਵੰਬਰ ਦੀ ਅੱਠ ਤਰੀਕ ਤੱਕ ਇਹ ਟ੍ਰੇਨਿੰਗ ਸਾਡੀ ਚੱਲੀ ਤਿੰਨ ਹਫ਼ਤਿਆਂ ਦੀ। ਉਹਦੇ ਵਿੱਚ ਪਹਿਲਾ ਹਫ਼ਤਾ ਤੁਰਕੂ ਯੂਨੀਵਰਸਿਟੀ ਦੇ ਵਿੱਚ ਅਸੀਂ ਉਹਨਾਂ ਦੇ ਸੈਸ਼ਨਸ ਅਟੈਂਡ ਕੀਤੇ, ਨਾਲੇ ਤੁਰਕੂ ਦੇ ਕੁਝ ਸਕੂਲ, ਸਰਕਾਰੀ ਸਕੂਲ ਅਸੀਂ ਵਿਜ਼ਿਟ ਕੀਤੇ। ਸੈਕੰਡ ਵੀਕ ਜਿਹੜਾ ਹੈਗਾ, ਉਹ ਉਹਦਾ ਹੀ ਯੂਨੀਵਰਸਿਟੀ ਆਫ ਤੁਰਕੂ ਦਾ ਦੂਸਰਾ ਕੈਂਪਸ ਸੀਗਾ ਰੋਮਾ ਸ਼ਹਿਰ ਦੇ ਵਿੱਚ, ਉੱਥੇ ਅਸੀਂ ਗਏ ਤੇ ਉੱਥੇ ਦੇ ਵੀ ਚਾਰ ਸਕੂਲ ਵਿਜ਼ਿਟ ਕੀਤੇ। ਤੇ ਤੀਸਰਾ ਹਫਤਾ ਜਿਹੜਾ ਹੈਗਾ, ਉਹ ਵਾਪਸ ਤੁਰਕੂ ਦੇ ਵਿੱਚ ਆ ਕੇ ਅਸੀਂ ਆਪਣੀਆਂ ਪ੍ਰੈਜੈਂਟੇਸ਼ਨ, ਜਿਹੜੀਆਂ ਸਾਨੂੰ ਪ੍ਰੋਜੈਕਟਸ ਦਿੱਤੇ ਗਏ ਸੀਗੇ, ਪਹਿਲੇ ਹਫਤੇ ਦੇ ਵਿੱਚ ਮਿਲ ਗਏ ਸੀ ਪ੍ਰੋਜੈਕਟਸ, ਉਹ ਅਸੀਂ ਪ੍ਰੈਜੈਂਟੇਸ਼ਨ ਜਿਹੜੀਆਂ ਆ ਕੇ ਕੀਤੀਆਂ। ਇਸ ਤਰੀਕੇ ਨਾਲ ਸਾਡਾ ਤਿੰਨ ਹਫਤੇ ਦੀ ਟ੍ਰੇਨਿੰਗ ਜਿਹੜੀ ਹੈ, ਉਹ through joy and play education ਕਿੱਦਾਂ ਕੀਤੀ ਜਾ ਸਕਦੀ ਹੈ, ਇਸ ਸੰਬੰਧ ਦੇ ਵਿੱਚ ਪੂਰੀ ਕਰਕੇ ਆਏ ਹਾਂ ਜੀ।
ਡਿਫਰੈਂਸ ਕਿੰਨਾ ਕੁ ਹੈ? ਜਦੋਂ ਹੁਣ ਪੰਜਾਬ ਦੀ ਐਜੂਕੇਸ਼ਨ ਦੀ ਗੱਲ ਕਰੀਏ, ਫਿਨਲੈਂਡ ਗਿਆ, ਕਿੰਨਾ ਕੁ ਡਿਫਰੈਂਸ ਨਜ਼ਰ ਆਇਆ ਉੱਥੇ?
ਅਹ ਫਿਨਲੈਂਡ ਦੀ ਐਜੂਕੇਸ਼ਨ ਸਿਸਟਮ ਦਾ ਔਰ ਪੰਜਾਬ ਦੇ ਐਜੂਕੇਸ਼ਨ ਸਿਸਟਮ ਦੇ ਵਿੱਚ ਜਿਵੇਂ ਆਪਾਂ ਗੱਲ ਕਰੀਏ ਵੀ ਥਿਓਰੈਟੀਕਲੀ ਅਸੀਂ ਸਾਰੇ ਸਾਡੀਆਂ ਐਜੂਕੇਸ਼ਨ ਦੀਆਂ ਬੁੱਕਸ ਬਿਲਕੁਲ ਉਹੀ ਥਿਊਰੀ ਅਸੀਂ ਪੜ੍ਹਦੇ ਹਾਂ, ਉਹੀ ਉਹ ਪੜ੍ਹਦੇ ਨੇ। ਉਹਦੇ ਵਿੱਚ ਜੋ ਫਰਕ ਹੈਗਾ, ਉਹ ਕੁਝ ਹੱਦ ਤੱਕ ਇਨਫਰਾਸਟ੍ਰਕਚਰ ਦਾ ਕਾਫੀ ਫਰਕ ਹੈਗਾ ਤੇ ਜਿਹੜੀ ਰੇਸ਼ੋ ਹੈ, ਸਟੂਡੈਂਟ ਟੀਚਰ ਰੇਸ਼ੋ, ਉਹਦੇ ਵਿੱਚ ਫਰਕ ਹੈਗਾ। ਤੇ ਉਹਨਾਂ ਦੇ ਜਿਹੜੇ ਟੀਚਰ ਟ੍ਰੇਨਿੰਗ ਸੈਂਟਰਸ ਹੈ ਖਾਸ ਤੌਰ ਤੇ, ਉਹ ਵੀ ਅਸੀਂ ਵਿਜ਼ਿਟ ਕੀਤੇ, ਉਹਨਾਂ ਦਾ ਸਟੈਂਡਰਡ ਬਹੁਤ ਹਾਈ ਹੈ। ਤੇ ਉਹ ਜਿਹੜੇ ਨੇ, ਉਹਨਾਂ ਦੇ ਟੀਚਰਸ ਪ੍ਰਾਇਮਰੀ ਕਲਾਸਿਸ ਨੂੰ ਪੜ੍ਹਾਉਣ ਵਾਲੇ ਵੀ ਐਟਲੀਸਟ ਪੋਸਟ ਗ੍ਰੈਜੂਏਟ ਹੁੰਦੇ ਨੇ। ਉਹ ਪੰਜ ਸਾਲ ਦੀ ਟ੍ਰੇਨਿੰਗ ਜਿਹੜੀ ਹੈ, ਪਲੱਸ ਟੂ, ਲਗਭਗ ਪਲੱਸ ਟੂ ਦੇ ਲੈਵਲ ਤੋਂ ਬਾਅਦ ਉਹ ਪੰਜ ਸਾਲ ਦੀ ਟ੍ਰੇਨਿੰਗ ਕਰਦੇ ਨੇ ਸਿਰਫ ਟੀਚਿੰਗ ਦੇ ਨਾਲ ਰਿਲੇਟਡ। ਉਸ ਤੋਂ ਬਾਅਦ ਉਹ ਆਪਣੇ ਸਕੂਲਾਂ ਦੇ ਵਿੱਚ ਐਜ਼ ਅ ਰੈਗੂਲਰ ਟੀਚਰ ਕੰਮ ਕਰਦੇ ਨੇ। ਸੋ ਇਹ ਮੋਟੇ-ਮੋਟੇ ਡਿਫਰੈਂਸ ਨੇ। ਬਾਕੀ ਉਹ ਬੱਚਿਆਂ ਨੂੰ ਜਿਹੜਾ ਹੈਗਾ ਸਦਾ ਹੀ ਅਹ, ਬੱਚਿਆਂ ਨੂੰ ਰਿਸਪੌਂਸੀਬਲ ਬਣਾਉਂਦੇ ਨੇ ਸ਼ੁਰੂ ਤੋਂ ਹੀ। ਉਹ ਨੌਂ ਮਹੀਨੇ ਤੋਂ ਬੱਚਾ ਉਹਨਾਂ ਦਾ ਅਰਲੀ ਚਾਈਲਡਹੁੱਡ ਸੈਂਟਰਸ ਦੇ ਵਿੱਚ ਆ ਸਕਦਾ ਹੈ। ਨੌਂ ਮਹੀਨੇ ਤੱਕ ਦੀ ਮੈਟਰਨਿਟੀ ਲੀਵ ਉਹਨਾਂ ਦੀ ਸਰਕਾਰ ਉਹਨਾਂ ਦੇ ਮਦਰਸ ਨੂੰ ਦਿੰਦੀ ਹੈ। ਉਸ ਤੋਂ ਬਾਅਦ ਜੇ ਮਦਰ ਚਾਹੇ ਕੰਮ ਤੇ ਜਾਣਾ, ਤਾਂ ਉਹ ਨੌਂ ਮਹੀਨੇ ਤੋਂ ਜਿਹੜਾ early child early child care centre ਦੇ ਵਿੱਚ ਬੱਚੇ ਨੂੰ ਛੱਡ ਸਕਦੀ ਹੈ, ਜਿਹਦੀ ਟਾਈਮਿੰਗ ਸਵੇਰੇ ਛੇ, ਸਾਢੇ ਛੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ, ਸਾਢੇ ਪੰਜ ਵਜੇ ਤੱਕ ਹੁੰਦੀ ਹੈ। ਤੇ ਉੱਥੋਂ ਉਹ ਬੱਚੇ ਨੂੰ ਸ਼ੁਰੂ ਤੋਂ ਹੀ ਜੋ ਹੈ ਸੈਲਫ ਡਿਪੈਂਡੈਂਸ ਸਿਖਾਉਂਦੇ ਨੇ।
ਤਾਂ ਕਿ ਇਸ ਬੱਚੇ ਨੂੰ ਪ੍ਰਾਇਮਰੀ ਦੇ ਵਿੱਚ ਪਹਿਲੀ ਕਲਾਸ ਦੇ ਵਿੱਚ ਸੱਤ ਸਾਲ ਦਾ ਹੋ ਕੇ ਪਹਿਲੀ ਕਲਾਸ ਦੇ ਵਿੱਚ ਬੱਚਾ ਐਂਟਰ ਕਰਦਾ ਹੈ, ਉਦੋਂ ਤੱਕ ਉਹਨੂੰ ਆਪਣੇ ਆਪਣੇ ਜ਼ਰੂਰਤ ਦੇ ਸਾਰੇ ਕੰਮ ਕਰਨੇ ਆ ਗਏ ਹੁੰਦੇ ਆ ਤੇ ਉਸ ਤੋਂ ਬਾਅਦ ਉਹਦੀ ਜਿਹੜੀ ਹੈਗੀ ਆ ਫਾਰਮਲ ਐਜੂਕੇਸ਼ਨ ਸ਼ੁਰੂ ਹੁੰਦੀ ਆ ਸੱਤ ਸਾਲ ਦੀ ਉਮਰ ਦੇ ਵਿੱਚ।
ਇਸ ਦਾ ਫਾਇਦਾ ਜਿਹੜਾ ਜਿਹੜਾ ਟ੍ਰੇਨਿੰਗਾਂ ਹੋ ਰਹੀਆਂ ਨੇ, ਜਿਵੇਂ ਗਰੁੱਪ ਜਾ ਰਹੇ ਸੀ, ਤੇ ਇਹਦਾ ਫਾਇਦਾ ਸਟੂਡੈਂਟ ਨੂੰ ਕਿੰਨਾ ਕੁ ਹੋਏਗਾ? ਜਿਹੜੇ ਬੱਚੇ ਪੜ੍ਹਨ ਆਉਂਦੇ, ਉਹਨਾਂ ਨੂੰ ਕੀ ਫਾਇਦਾ ਹੈ ਇਹਨਾਂ ਚੀਜ਼ਾਂ ਦਾ?
ਇਸ ਦਾ ਫਾਇਦਾ ਡੈਫੀਨਿਟਲੀ ਹੋਏਗਾ। ਜਿੰਨੇ ਵੀ ਸਾਥੀ ਸਾਡੇ ਨਾਲ ਗਏ ਸੀ, ਬਹੱਤਰ ਲੋਕ ਅਸੀਂ ਸੀਗੇ। ਅਸੀਂ ਜਿੱਥੇ ਜਿੱਥੇ ਵੀ ਕੰਮ ਕਰਦੇ ਪਏ ਹਾਂ, ਜਿਸ ਜਿਸ ਜਗ੍ਹਾ ਤੇ ਵੀ ਕੰਮ ਕਰਦੇ ਪਏ ਹਾਂ, ਉੱਥੇ ਸਾਡੇ ਕੰਮ ਕਰਨ ਦੇ ਤਰੀਕੇ ਦੇ ਵਿੱਚ ਬਹੁਤ ਫਰਕ ਪੈ ਗਿਆ। ਸਾਡੀ ਜਿਹੜੀ ਆ ਸੋਚ ਉਹ ਕਾਫੀ ਪਹਿਲਾਂ ਨਾਲੋਂ ਵੀ ਪੋਜ਼ਿਟਿਵ ਹੋ ਗਈ ਹੈ ਤੇ ਅਸੀਂ ਉਹ ਵਾਲੀਆਂ ਸਿੱਖੀਆਂ ਹੋਈਆਂ ਟੈਕਨੀਕਸ ਉਹਨਾਂ ਦੀਆਂ ਜੋ ਪਲੇਫੁਲ ਲਰਨਿੰਗ ਵਾਲੀਆਂ ਸੀਗੀਆਂ, ਉਦੋਂ ਇਸਤੇਮਾਲ ਕਰਕੇ ਹੋਏ ਸਟੂਡੈਂਟਸ ਦੇ ਨਾਲ ਡੀਲ ਕਰਦੇ ਪਏ ਆ ਸਾਡੇ ਟੀਚਰ ਔਰ ਬਹੁਤ ਅੱਛੇ ਰਿਜ਼ਲਟਸ ਜਿਹੜੇ ਆਣੇ ਵੀ ਸ਼ੁਰੂ ਹੋ ਗਏ ਨੇ। ਸਟੂਡੈਂਟਸ ਜਿਹੜੇ ਕਿ ਐਵੇਂ ਲੱਗਦਾ ਸੀ ਵੀ ਇਹ ਸ਼ਾਇਦ ਸਲੋ ਲਰਨਰਸ ਨੇ ਜਾਂ ਇਹਨਾਂ ਨੂੰ ਸਮਝ ਆਉਣ ਦੇ ਵਿੱਚ ਕੋਈ ਸਮੱਸਿਆ ਹੋ ਰਹੀ ਹੈ, ਜਦੋਂ ਉਹਨਾਂ ਨੂੰ ਐਕਟੀਵਿਟੀਜ਼ ਉਸ ਉਹਨਾਂ ਦੇ ਤਰੀਕੇ ਦੇ ਨਾਲ ਕਰਵਾਈਆਂ ਗਈਆਂ, ਪਲਾਨਡ ਤਰੀਕੇ ਦੇ ਨਾਲ। ਐਕਟੀਵਿਟੀਜ਼ ਅਸੀਂ ਪਹਿਲਾਂ ਵੀ ਕਰਦੇ ਹਾਂ ਇੱਥੇ, ਪਰ ਸ਼ਾਇਦ ਕਿਤੇ ਪਲੈਨਿੰਗ ਦੇ ਵਿੱਚ, ਅਸੀਂ ਐਗਜ਼ੀਕਿਊਸ਼ਨ ਦੇ ਵਿੱਚ ਥੋੜੀ ਜਿਹੀ ਕਮਜ਼ੋਰੀ ਰਹਿ ਜਾਂਦੀ ਸੀਗੀ। ਉਹ ਹੁਣ ਸਾਡੇ ਟੀਚਰਸ ਜਿਹੜੇ ਉੱਥੋਂ ਟ੍ਰੇਨਡ ਹੋ ਕੇ ਆਏ ਨੇ, ਜਦੋਂ ਉਹ ਪਲੈਨਿੰਗ ਦੇ ਨਾਲ ਉਹ ਵਾਲੀਆਂ ਐਕਟੀਵਿਟੀਜ਼ ਕਰਦੇ ਨੇ ਤਾਂ ਉਹ ਬੱਚੇ ਵੀ ਜਿਹੜੇ ਸਕੂਲ ਆਉਣਾ ਪਸੰਦ ਨਹੀਂ ਸੀ ਕਰਦੇ, ਉਹ ਵੀ ਹੁਣ ਬਹੁਤ ਖੁਸ਼ੀ ਨਾਲ ਸਕੂਲ ਆ ਰਹੇ ਔਰ ਉਹਨਾਂ ਦੇ ਲਰਨਿੰਗ ਲੈਵਲਸ ਦੇ ਵਿੱਚ ਬਹੁਤ ਅੱਛਾ ਇੰਪੈਕਟ ਪੈ ਰਿਹਾ ਹੈ।
ਸਰ, ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਮੈਂ ਬਹੁਤ ਹੀ ਵਧੀਆ ਤਰੀਕੇ ਨਾਲ ਦੇਖਦਾ ਹਾਂ। ਮੇਰੇ ਲਈ ਤਾਂ ਅਹ, ਪੰਜਾਬ ਸਰਕਾਰ ਦੇ ਵਜੋਂ ਮੈਂ ਸੀਐਮ ਸਾਹਿਬ ਨਾਲ ਵੀ ਗੱਲ ਕੀਤੀ ਸੀ ਵੀ ਉਸ ਵੇਲੇ ਕੀ ਮੰਜ਼ਰ ਹੋਵੇਗਾ ਜਦੋਂ ਤੁਸੀਂ ਇਹ ਸੋਚਿਆ ਹੋਵੇਗਾ ਕਿ ਆਪਣਾ ਪ੍ਰਾਇਮਰੀ ਸਕੂਲ ਦੇ ਟੀਚਰਸ ਨੂੰ ਦੁਨੀਆ ਦੇ ਨੰਬਰ ਇੱਕ ਸਿੱਖਿਆ ਤੰਤਰ ਵਾਲੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਭੇਜ ਕੇ ਟ੍ਰੇਨਿੰਗ ਕਰਵਾਉਣਾ ਚਾਹੋਗੇ। ਤੇ ਇਸ ਉਪਰਾਲੇ ਦੇ ਨਾਲ ਜ਼ਰੂਰ ਹੀ ਪੰਜਾਬ ਦੇ ਵਿੱਚ ਜੋ ਸਿੱਖਿਆ ਕ੍ਰਾਂਤੀ ਦਾ ਬੀੜਾ ਚੁੱਕਿਆ ਹੈ ਸਾਡੀ ਸਰਕਾਰ ਨੇ, ਉਹ ਜ਼ਰੂਰ ਹੀ ਉਹਦੇ ਵਿੱਚ ਕਾਫੀ ਸਟੈਪ ਅਸੀਂ ਅੱਗੇ ਵਧੇ ਹਾਂ। ਤੇ ਇਸ ਤੋਂ ਬਾਅਦ ਵੀ ਅਗਲੇ ਬੈਚ ਵੀ ਮੈਨੂੰ ਉਮੀਦ ਹੈ ਵੀ ਪੰਜਾਬ ਸਰਕਾਰ ਦਾ ਜਿਵੇਂ ਪਲੈਨਿੰਗ ਵੀ ਹੈ, ਹੋਰ ਵੀ ਬੈਚ ਉੱਥੇ ਜਾਣਗੇ ਤੇ ਹੋਰ ਵੀ ਅਧਿਆਪਕ ਉੱਥੋਂ ਟ੍ਰੇਨ ਹੋ ਕੇ ਆਉਣਗੇ।